ਸਹਿ ਸਕਟੇ ਲੱਖ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਅਨਕ ਭੋਗ ਬਿਖੈ ਕੇ ਕਰੈ, ਨਹਿ ਤ੍ਰਿਪਤਾਵੈ ਖਪ ਖਪ ਮਰੈ। ਹੁਣ ਜੇਕਰ ਆਸਾ ਪੂਰੀ ਹੋ ਗਈ ਤੇ ਤ੍ਰਿਸ਼ਨਾ ਨੇ ਜਨਮ ਲੈ ਲਿਆ, ਹੋਰ ਭਾਂਬੜ ਮਚ ਗਏ, ਹੋਰ ਹੋਰ ਹੋਰ। ਜੇ ਆਸਾ ਪੂਰੀ ਨਾ ਹੋਈ ਤੇ ਚਿੰਤਾ ਨੇ ਜਨਮ ਲੈ ਲਿਆ। ਸੋ ਇਹ ਤਿੰਨੇ ਦੁਖਦਾਇਕ ਹਨ, ਆਸਾ, ਤ੍ਰਿਸ਼ਨਾ ਤੇ ਚਿੰਤਾ। ਇਹਨੂੰ ਸੁੱਖ ਨਹੀਂ ਮਿਲਿਆ। ਸੁੱਖ ਹੈ ਮਨ ਦੀ ਸ਼ਾਂਤੀ, ਤੇ ਮਨ ਸ਼ਾਂਤ ਹੁੰਦਾ, ਬਿਨ ਹਰ ਨਾਮ ਨਾ ਸ਼ਾਂਤ ਹੋਏ ਕਿਤ ਬਿਦ ਮਨ ਧੀਰੇ। ਮਹਾਰਾਜ ਕਹਿੰਦੇ ਨੇ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ। ਸੋ ਪ੍ਰਭ ਚਿਤ ਨ ਆਵੇ ਵਿਸ਼ਟਾ ਕੇ ਕੀਰੇ, ਬਿਨ ਹਰ ਨਾਮ ਨਾ ਸ਼ਾਂਤ ਹੋਏ ਕਿਤ ਬਿਦ ਮਨ ਧੀਰੇ।